ਇਹਨੂੰ ਹਫ਼ਤੇ 'ਚ ਇੱਕ ਵਾਰੀ ਖਾਣੇ ਨੂੰ ਖਾਲੀ ਕਰੋ ਜੀ, ਲਿਆਓ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਆਹ ਰੇਂਗਦਾ ਪਿਆ ਨਾ ਜੀ, ਦੇਖੋ।
ਉਹ ਟੱਪ ਰਿਹਾ। ਇਹ ਸਾਰਾ ਉਹ ਟੱਪ ਉਹ ਪਿਆ।
ਆਹ ਦੇਖੋ ਸਾਰਾ।
ਸਾਹਮਣੇ ਇਹ ਆ ਆ ਬਿਲਕੁਲ ਟਾਰਚ ਦੇ ਨੀਚੇ ਹੈ ਜੀ, ਆ ਗਿਆ। ਹਾਂਜੀ।
ਕਈ ਵਾਰੀ ਆਪਾਂ ਪੂਰੀ ਖਾਲੀ ਨਹੀਂ ਕਰਦੇ ਜੀ, ਇਹਨੂੰ ਸੁਕਾ ਕੇ ਫਿਰ ਭਰਨਾ ਜੀ, ਠੀਕ ਹੈ ਜੀ। ਹਾਂ, ਮਾਂਜ ਕੇ ਸੁਕਾ ਕੇ ਫਿਰ ਭਰਨਾ ਜੀ ਇਹਨੂੰ, ਔਰ ਇਹਨਾਂ ਨੂੰ ਸਾਰਿਆਂ ਨੂੰ ਢੱਕ ਕੇ ਰੱਖਣਾ ਜੀ।
ਡਾਕਟਰ ਬਲਬੀਰ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਨਾਲ ਡੇਂਗੂ ਤੇ ਵੀ ਵਾਰ ਚੱਲ ਰਿਹਾ ਹਰ ਸ਼ੁੱਕਰਵਾਰ, ਤੇ ਅੱਜ ਨੈਸ਼ਨਲ ਡੇਂਗੂ ਡੇ ਵੀ ਹੈ ਤੇ ਅੱਜ ਤੁਸੀਂ ਇੱਥੇ ਆਏ ਵੀ ਤੇ ਨਾਲ ਹੀ ਦੱਸਦੇ ਵੀ ਨਜ਼ਰ ਆਏ।
ਜੀ, ਇਹ ਅੱਜ ਜਿਵੇਂ ਤੁਸੀਂ ਕਿਹਾ ਕਿ ਅੱਜ ਨੈਸ਼ਨਲ ਡੇਂਗੂ ਡੇ ਆ, ਤਾਂ ਇਹ ਬਹੁਤ ਇੰਪੋਰਟੈਂਟ ਹੈ ਕਿ ਇਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ। ਔਰ ਪੰਜਾਬ ਪਹਿਲਾ ਸੂਬਾ ਹੈ ਜਿਨ੍ਹਾਂ ਨੇ ਪਿਛਲੀ ਵਾਰੀ ਨਾ ਪੰਜਾਹ ਪਰਸੈਂਟ ਰਿਡਕਸ਼ਨ ਕੀਤੀ ਆ। ਅਸੀਂ ਜਿਹੜੀਆਂ ਸਾਡੀਆਂ ਵੀਹ ਹਜ਼ਾਰ ਤੋਂ ਜ਼ਿਆਦਾ ਜਿਹੜੀਆਂ ਆਸ਼ਾ ਵਰਕਰਾਂ ਨੂੰ ਟ੍ਰੇਨਿੰਗ ਦੇ ਕੇ ਅਸੀਂ ਬਲੀਡਿੰਗ ਚੈਕਰ ਬਣਾਤਾ। ਜਿਹੜੀਆਂ ਸਾਡੇ ਕੋਲੇ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟ ਤੇ ਪੰਜਾਹ ਹਜ਼ਾਰ ਦੂਜੇ ਪੈਰਾਮੈਡਿਕਸ ਆ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਬਲੀਡਿੰਗ ਚੈਕਰ ਬਣਾਤਾ। ਇੱਕ ਲੱਖ ਬਲੀਡਿੰਗ ਚੈਕਰ ਹੋ ਗਏ। ਹੁਣ ਅਸੀਂ ਟੀਚਰਸ ਦੀ ਤੇ ਸਕੂਲਾਂ ਦੇ ਵੀਹ ਲੱਖ ਬੱਚਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ ਜੀ, ਤੇ ਜਦੋਂ ਵੀਹ ਲੱਖ ਬੱਚੇ ਟ੍ਰੇਨ ਹੋ ਜਾਣਗੇ ਤੇ ਸਾਡੇ ਕੋਲੇ, ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਆਪਣੇ ਕੋਲੇ ਪੈਂਹਠ ਲੱਖ ਘਰ ਹੈ, ਤਾਂ ਸਾਡਾ ਕੰਮ ਸੌਖਾ ਹੋ ਜਾਊਗਾ। ਵੀਹ ਲੱਖ ਪਰਿਵਾਰਾਂ 'ਚ ਸਾਡਾ ਮੈਸੇਜ ਚਲਾ ਜਾਊਗਾ।
ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਅੱਛਾ ਮਿਲ ਰਿਹਾ, ਬਹੁਤ ਅੱਛਾ ਮਿਲ ਰਿਹਾ। ਲੋਕ ਐਪਰੀਸ਼ੀਏਟ ਕਰ ਰਹੇ, ਕਹਿੰਦੇ ਜੀ ਇਹੋ ਜਿਹਾ ਤਾਂ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਸਰਕਾਰਾਂ ਇੱਦਾਂ ਵੀ ਕੰਮ ਕਰਦੀਆਂ ਹੁੰਦੀਆਂ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਰੀਡਿਫਾਈਨ ਕੀਤਾ, ਚਾਹੇ ਉਹ ਯੋਗਾ ਹੈ, ਚਾਹੇ ਬਿਮਾਰੀ ਦੀ ਰੋਕਥਾਮ ਹੈ, ਚਾਹੇ ਡੈਂਗੀ ਹੈ, ਚਾਹੇ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਜੀ।
ਜੀ, ਬਹੁਤ ਸ਼ੁਕਰੀਆ ਡਾਕਟਰ ਬਲਬੀਰ ਸਿੰਘ ਜੀ, ਅ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਕਿਉਂਕਿ ਆਮ ਆਦਮੀ ਪਾਰਟੀ ਦਾ ਫੋਕਸ ਹੀ ਹੈ ਹੈਲਥ ਤੇ education ਤੇ ਤੇ ਇਹ ਜਿਵੇਂ ਨੈਸ਼ਨਲ ਡੇਂਗੂ ਡੇ ਵੀ ਹੈ ਤੇ ਡੇਂਗੂ ਤੋਂ ਬਚਾਅ ਹੋ ਸਕੇ, ਇਸ ਲਈ ਆਮ ਆਦਮੀ ਪਾਰਟੀ ਇਸ ਤੇ ਕੰਮ ਕਰ ਰਹੀ ਹੈ।